DainikSavera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਾਲੇ Akali Dal ਤੋਂ ਵੱਖ ਹੋਏ ਅਕਾਲੀ ਆਗੂਆਂ ਨੇ ਆਪਣਾ ਧੜਾ ਕਾਇਮ ਕਰ ਲਿਆ ਹੈ ਤੇ ਆਪਣਾ ਪ੍ਰਧਾਨ ਅਕਾਲ ਤਖਤ ਸਾਹਿਬ ਦੇ ਤੇ ਤਖਤ ਤਲਵੰਡੀ ਸਾਬੋ ਦੇ ਜਥੇਦਾਰ ਰਹੇ ਗਿਆਨੀ ਹਰਪ੍ਰੀਤ ਸਿੰਘ ਨੂੰ ਚੁਣ ਲਿਆ ਹੈ। ਪਹਿਲਾ ਪ੍ਰਤੀਕਰਮ ਜੋ ਪਹਿਲੇ Akali Dal ਵੱਲੋਂ ਆਇਆ ਹੈ, ਉਹ ਡਾਕਟਰ ਦਲਜੀਤ ਸਿੰਘ ਚੀਮਾ, ਜਿਹੜੇ ਕਿ Senior ਨੇਤਾ ਨੇ Akali Dal ਦੇ, ਉਹਨਾਂ ਨੇ ਕਿਹਾ ਹੈ ਕਿ ਇਸ ਧੜੇ ਨੇ Shiromani Akali Dal, ਜੋ ਕਿ ਉਹਨਾਂ ਕੋਲ ਰਜਿਸਟਰਡ ਨਾਮ ਹੈ Election Commission ਕੋਲ, ਉਹਨਾਂ ਵੱਲੋਂ ਉਹ ਨਾਮ ਦੀ ਵਰਤੋਂ ਕੀਤੀ ਹੈ, ਦੁਰਵਰਤੋਂ ਕੀਤੀ ਹੈ ਗੈਰ ਕਾਨੂੰਨੀ ਤਰੀਕੇ ਨਾਲ। Shiromani Akali Dal ਦਾ ਉਹ ਨਾਮ ਜਿਹੜਾ ਉਹਨਾਂ ਦੇ ਕੋਲ ਰਜਿਸਟਰਡ ਹੈ, ਉਹਦੀ ਵਰਤੋਂ ਕਰਦੇ ਹੋਏ ਉਹਨਾਂ ਨੇ ਜਿਹੜਾ ਹੈ ਇੱਕ ਤਰ੍ਹਾਂ ਨਾਲ ਅਵਗਿਆ ਕੀਤੀ ਹੈ ਤੇ ਉਹ ਇਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨਗੇ। ਇਸ ਮਾਮਲੇ ਤੇ ਸਾਡੇ ਨਾਲ ਸਿਆਸੀ ਮੁੱਦਿਆਂ ਦੇ ਕਾਨੂੰਨੀ ਨਜ਼ਰੀਏ ਤੋਂ ਮਾਹਰ ਤੇ Senior ਐਡਵੋਕੇਟ ਮਨਜੀਤ ਸਿੰਘ ਖਹਿਰਾ ਬਣੇ ਹੋਏ ਨੇ। ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਲੱਗਦਾ ਜੀ, ਦਲਜੀਤ ਸਿੰਘ ਚੀਮਾ ਜੋ ਮੁੱਦਾ ਚੁੱਕ ਰਹੇ ਨੇ, ਠੀਕ ਹੈ ਕਾਨੂੰਨੀ ਨਜ਼ਰੀਏ ਤੋਂ?
ਦੇਖੋ, ਪਾਰਟੀ ਰਜਿਸਟਰਡ ਹੈ, ਪਾਰਟੀ ਐਗਜ਼ਿਸਟ ਕਰਦੀ ਸੀ, ਪਾਰਟੀ 'ਚ ਦਫਾੜ ਹੋ ਗਿਆ।
ਹਾਂ
ਇਹ ਸਾਰੇ ਪਾਰਟੀ ਦੇ ਉਹਨਾਂ ਦੇ ਬਹੁਤ ਸਾਰੇ ਵਰਕਿੰਗ ਕਮੇਟੀ ਦੇ ਮੈਂਬਰ ਸੀ, ਬਹੁਤ ਸਾਰੇ ਵੈਸੇ ਮੈਂਬਰ ਸੀ। ਜਦ ਪਾਰਟੀ ਦਫਾੜ ਹੁੰਦੀ ਹੈ, ਅੱਗੇ ਵੀ ਇਹ ਮਸਲੇ ਆਏ ਨੇ, ਜਿਵੇਂ ਸਭ ਤੋਂ ਪਹਿਲਾਂ ਕਾਂਗਰਸ ਦਫਾੜ ਹੋਈ, ਕਾਂਗਰਸ ਉਹ ਬਣੀ,
ਹਾਂ ਹਾਂ
ਉਹ Election Commission ਉਹਨੂੰ ਐਗਜ਼ਾਮਿਨ ਕਰਦਾ ਤੇ ਉਹਦੇ ਦੋਨਾਂ ਹਿੱਸਿਆਂ 'ਚੋਂ ਦੇਖਦਾ ਵੀ ਮੈਜੋਰਿਟੀ ਕਿੱਧਰ ਹੈ।
ਅੱਛਾ, ਇਹ ਪ੍ਰੋਸੀਜਰ ਹੈ।
ਇਹ ਪ੍ਰੋਸੀਜਰ ਹੈ। ਉਦੋਂ ਦੇਖਿਆ
ਜਦੋਂ ਕਾਂਗਰਸ
ਪਹਿਲਾਂ, ਉਦੋਂ ਕਾਂਗਰਸ ਉਹ ਅਫੀਸ਼ੀਅਲ ਸੀ, ਅਲਟੀਮੇਟਲੀ ਇੰਦਰਾ ਗਾਂਧੀ ਦਾ ਧੜਾ ਰੈਕਗਨਾਈਜ਼ ਹੋਇਆ।
ਹਾਂ, ਫਿਰ ਕਾਂਗਰਸ ਆਈ ਵੀ ਬਣੀ ਬਾਅਦ ਚ ਜੀ।
ਇਸੇ ਤਰ੍ਹਾਂ ਇੱਥੇ ਪਾਰਟੀ ਦਫਾੜ ਹੋਈ, ਪਾਰਟੀ ਦੀ ਇਲੈਕਸ਼ਨ ਡਿਊ ਸੀ, ਅਕਾਲ ਤਖਤ ਕੋਲ ਸ਼ਿਕਾਇਤਾਂ ਗਈਆਂ, ਇਹਨਾਂ ਨੇ ਦੋਨਾਂ ਨੇ ਸਬਮਿਟ ਕੀਤਾ, ਹੁਕਮ ਮੰਨਣ ਦੀ ਗੱਲ ਕੀਤੀ।
ਜੀ। ਜੀ।
ਉਸ ਤੋਂ ਬਾਅਦ ਭਰਤੀ ਲਈ ਕਮੇਟੀ ਬਣੀ
ਹੂੰ
ਔਰ ਜਿਹੜੀਆਂ ਡਾਇਰੈਕਸ਼ਨਾਂ ਸੀ ਉਹਨਾਂ ਤੇ ਕੋਈ ਸ਼ੱਕ ਸ਼ਕੂਕ ਨਹੀਂ ਕੀਤਾ ਜਾ ਸਕਦਾ ਕਿ ਆਧਾਰ ਕਾਰਡ ਹੋਵੇ, ਟੈਲੀਫੋਨ ਨੰਬਰ ਹੋਵੇ, ਤਾਂ ਕਿ ਵੈਰੀਫਾਈ ਕੀਤਾ ਜਾ ਸਕੇ ਕਿ ਜਾਲੀ ਵੋਟਾਂ ਤਾਂ ਨਹੀਂ ਬਣੀਆਂ।
ਹਾਂ
ਵੋਟਾਂ ਇੱਕ ਧੜੇ ਨੇ ਕਲੇਮ ਕੀਤਾ, ਸੁਖਬੀਰ ਬਾਦਲ ਦੇ ਨੇ, ਕਿ ਇਲੈਕਸ਼ਨ 'ਚ ਤਾਂ ਵੋਟਾਂ ਘੱਟ ਪਈਆਂ, ਮੈਂਬਰਸ਼ਿਪ ਸਾਡੀ ਜ਼ਿਆਦਾ।
ਹਾਂ
ਜਿਹੜੀ ਹਾਂ,
ਤਾਜ਼ਾ ਲੋਕ ਸਭਾ ਇਲੈਕਸ਼ਨ ਲੰਘ ਕੇ ਗਈ ਹੈ, ਉਹੀ ਪੈਰਾਮੀਟਰ ਬਣਨਾ ਸੀ ਨਾ।
ਉਹੀ ਵੋਟਾਂ ਘੱਟ ਪਈਆਂ।
ਹਾਂਜੀ ਹਾਂ।
ਦੂਜੇ ਧੜੇ ਦਾ ਇਹ ਟੈਸਟ ਹੈ ਹੀ ਨਹੀਂ ਸੀ।
ਹੁਣ ਗੱਲ ਇੱਥੇ ਢੁਕਦੀ ਹੈ ਕਿ ਕਿਹਦੀ ਭਰਤੀ ਸਹੀ ਹੈ, ਕਿਹਨੇ ਵਿਧਾਨ ਦੇ ਹਿਸਾਬ ਨਾਲ ਆਪਣੇ ਚੋਣ ਕੀਤੀ ਹੈ।
ਇਹ ਕੌਣ ਦੇਖੇਗਾ ਜੀ?
ਇਹ Election Commission ਹੀ ਦੇਖੇਗਾ।
ਉਹਦੇ ਵਾਸਤੇ Election Commission ਕੋਲ ਕੋਈ ਅਰਜ਼ੀ ਲੈ ਕੇ ਜਾਣੀ ਪੈਣੀ ਹੈ ਜਾਂ
Election Commission ਕੋਲੇ ਕਲੇਮ ਫਾਈਲ ਹੋ ਸਕਦਾ ਹੈ ਕਿ ਜੀ ਅਸੀਂ ਅਸਲੀ ਪਾਰਟੀ ਹਾਂ, ਉਹ ਕਹਿੰਦੇ ਅਸੀਂ ਅਸਲੀ ਪਾਰਟੀ ਹਾਂ। ਉਹਦੇ ਦੋ ਤਰੀਕੇ ਨੇ।
ਜੀ।
ਇਹ ਕੋਈ ਤਰੀਕਾ ਨਹੀਂ ਕਿ ਜਿਹਦੇ ਕੋਲ ਦਫ਼ਤਰ ਦਾ ਕਬਜ਼ਾ ਉਹ ਅਸਲੀ ਪਾਰਟੀ ਹੈ।
ਹਾਂ, ਜਾਂ ਚੋਣ ਨਿਸ਼ਾਨ ਜਿਹਦੇ ਕੋਲ ਹੈ।
ਚੋਣ ਨਿਸ਼ਾਨ ਤਾਂ ਇੱਕ ਆਥੋਰਾਈਜ਼ਡ ਰਿਪਰੈਜ਼ੈਂਟੇਟਿਵ ਹੁੰਦਾ।
ਹੂੰ
ਇਹ Akali Dal ਨੂੰ ਰਜਿਸਟਰ ਮੈਂ ਕਰਵਾਇਆ ਸੀ, ਬਰਨਾਲਾ ਸਾਹਿਬ ਤੇ ਮੇਰੇ ਦਸਤਖਤਾਂ ਦਾ ਰਜਿਸਟਰ ਹੋਇਆ ਸੀ।
ਹੂੰ
ਸਾਡੇ ਕੋਲ ਸਿੰਬਲ ਸੀ, ਮੈਂ ਆਥੋਰਾਈਜ਼ ਸਿਗਨੇਟਰੀ ਸੀ,
ਜੀ।
ਉਹ ਚੋਣ ਨਿਸ਼ਾਨ ਅਲਾਟ ਹੋ ਜਾਂਦਾ ਸੀ। ਹੁਣ ਇਹ Election Commission ਨੂੰ ਜੁਰਿਸਡਿਕਸ਼ਨ ਹੈ ਕਿ ਉਹ ਡਿਟਰਮਿਨ ਕਰੇ ਦੋਨਾਂ ਚੋਂ ਕਿਹੜਾ ਧੜਾ ਅਸਲੀ ਹੈ। ਅਗਰ ਕਨਫਿਊਜ਼ਨ ਚ ਆਉਂਦਾ ਫਿਰ ਉਹ ਸਿੰਬਲ ਫਰੀਜ਼ ਕਰਕੇ ਦੋਨਾਂ ਨੂੰ ਕਹਿੰਦੇ ਨਵੇਂ ਸਿੰਬਲ ਲੈ ਲਓ, ਦੋਨਾਂ ਨੂੰ ਕਹਿਣਗੇ।
ਦੋਵਾਂ ਨੂੰ ਕਹਿਣਗੇ ਤੇ ਰਜਿਸਟਰਡ ਵੀ ਦੋਵਾਂ ਨੂੰ ਕਰਨਗੇ।
ਜੇ ਕਨਫਿਊਜ਼ਨ ਹੁੰਦਾ, ਰਜਿਸਟਰ ਤੱਕ ਹੋਣਾ ਕੋਈ ਪ੍ਰੋਬਲਮ ਹੀ ਨਹੀਂ।
ਇੱਕ ਤਾਂ ਹੈ ਹੀ ਹੈ ਤੇ ਨਵੇਂ ਨੂੰ ਕਰਨਗੇ।
ਪਹਿਲਾਂ Akali Dal ਬਾਦਲ, Akali Dal ਬਰਨਾਲਾ, Akali Dal ਸਿਮਰਨਜੀਤ ਸਿੰਘ ਮਾਨ, Akali Dal ਪੰਥ, ਕਈ Shiromani Akali Dal ਦੇ ਨਾਲ ਬ੍ਰੈਕਟ 'ਚ ਲਿਖ ਕੇ ਕੋਈ ਨਾਮ ਉਹ ਡਿਸਟਿੰਗੁਇਸ਼ ਕਰਨ ਲਈ ਚੱਲਦਾ ਰਿਹਾ।
ਸਰਬ ਹਿੰਦ Akali Dal. ਪਰ ਜਿਹੜਾ ਇਹ ਤੁਸੀਂ ਬਰਨਾਲਾ ਸਾਹਿਬ ਵੇਲੇ ਰਜਿਸਟਰਡ ਕਰਾਇਆ ਸੀ, ਇਹ ਸਿਰਫ Shiromani Akali Dal ਸੀ ਜਾਂ ਇਹਦੇ ਵੀ ਕੋਈ ਬ੍ਰੈਕਟ ਸੀ?
ਇਹ ਸਿਰਫ ਸ਼੍ਰੋਮਣੀ ਅਕਾਲੀ ਨਾ ਕੁਛ ਨਹੀਂ ਸੀ, ਨਾ ਕੁਛ ਨਹੀਂ, Shiromani Akali Dal ਸੀ।
ਕੋਈ ਬਰਨਾਲਾ ਨਹੀਂ ਸੀ, ਕੋਈ ਬਾਦਲ ਨਹੀਂ ਸੀ, ਉਹੀ ਜਿਹੜਾ ਹੁਣ ਜਿਹਦੇ ਕੋਲ ਤੱਕੜੀ ਦਾ ਚੋਣ ਨਿਸ਼ਾਨ ਹੈ।
ਇਹ ਚੱਲਿਆ ਜਦ ਇਹ ਸੁਲ੍ਹਾ ਹੋਈ ਬਰਨਾਲਾ ਸਾਹਿਬ ਤੇ ਬਾਦਲ ਦੀ 96 ਚ, ਇਹ ਕਮਲਜੀਤ ਸਿੰਘ ਨੂੰ ਬਾਦਲ ਨੇ ਮੈਨੂੰ ਕਿਹਾ ਕਿ ਤੁਸੀਂ ਲਿਖ ਕੇ ਭੇਜ ਦਿਓ।
96 'ਚ ਸ਼ਾਇਦ।
ਮੈਂ ਕਿਹਾ ਜੀ ਮੀਟਿੰਗ ਕਰ ਲਓ, ਆਪਾਂ ਸਵੇਰੇ ਲੰਚ ਤੋਂ ਪਹਿਲਾਂ ਦੋਨਾਂ ਦਲਾਂ ਦੀ ਆਪਣੀ ਵੱਖਰੀ ਵੱਖਰੀ ਮੀਟਿੰਗ ਕਰਕੇ ਡੈਲੀਗੇਟ ਇਜਲਾਸ ਕਰੀਏ, ਮਤੇ ਪਾਸ ਕਰੀਏ ਵੀ ਅਸੀਂ ਇਕੱਠੇ ਹੋਣਾ।
ਹਾਂ
ਲੰਚ ਤੋਂ ਬਾਅਦ ਇਕੱਠੇ ਹੋ ਕੇ ਨਵੇਂ ਆਫਿਸ ਬੇਅਰਰ ਇਲੈਕਟ ਕਰ ਲਓ।
ਜੀ।
ਮੈਨੂੰ ਬਾਦਲ ਸਾਹਿਬ ਕਹਿਣ ਲੱਗੇ, ਵਕੀਲ ਸਾਹਿਬ ਇਸ ਕੰਮ 'ਚ ਕੀ ਪੈਣਾ, ਤੁਸੀਂ ਲਿਖ ਕੇ ਭੇਜ ਦਿਓ। ਮੈਂ ਕਿਹਾ ਜੀ ਮੈਂ ਝੂਠ ਤਾਂ ਲਿਖ ਕੇ ਨਹੀਂ ਭੇਜ ਸਕਦਾ। ਮੈਂ ਚੁੱਪ ਕਰ ਗਿਆ। ਇਹਨਾਂ ਨੇ ਕਮਲਜੀਤ ਨੂੰ ਜਨਰਲ ਸੈਕਟਰੀ ਬਣਾ ਕੇ ਉਦੋਂ ਚਿੱਠੀ ਲਿਖਾ ਦਿੱਤੀ, ਕੈਪਟਨ ਕਮਲਜੀਤ।
ਕੈਪਟਨ ਕਮਲਜੀਤ ਨੂੰ।
ਮੇਰੇ ਕੋਲ Election Commission ਦੀ ਚਿੱਠੀ ਆਈ ਹੈ, ਕੌਣ ਹੁੰਦਾ ਸਾਨੂੰ ਚਿੱਠੀਆਂ ਲਿਖਣ ਵਾਲਾ? Only you are authorised.
ਹਾਂ, ਤੁਸੀਂ ਕਿਸ ਕਪੈਸਿਟੀ ਸੀ ਜੀ ਉਦੋਂ?
ਮੈਂ ਜਨਰਲ ਸੈਕਟਰੀ ਸੀ ਮੈਂ Shiromani Akali Dal.
Shiromani Akali Dal ਦੇ ਜੀ।
ਤੇ ਮੈਂ ਇਸ ਕਨਫਰੰਟੇਸ਼ਨ ਨਹੀਂ ਸੀ ਪੈਣਾ ਚਾਹੁੰਦਾ ਕਿ ਅਸੀਂ ਆਪਣਾ ਆਪਸੀ ਝਗੜਾ ਲੋਕਾਂ 'ਚ ਕਰੀਏ। ਮੈਂ ਚੁੱਪ ਕਰ ਰਿਹਾ। Manohar Singh Gill chief election commissioner ਬਣ ਗਿਆ। ਉਹਨੇ ਬਾਦਲ ਸਾਹਿਬ ਨੂੰ, ਕਵਲਜੀਤ ਨੂੰ ਰੈਕਗਨਾਈਜ਼ ਕਰਤਾ ਬਗੈਰ ਗੱਲ ਕੀਤੇ।
ਬਗੈਰ ਬਰਨਾਲਾ ਧੜੇ ਨੂੰ ਪੁੱਛੇ।
ਧੜੇ ਦੀ ਗੱਲ ਨਹੀਂ, ਮੈਨੂੰ ਪੁੱਛ।
ਤੁਹਾਨੂੰ ਪੁੱਛਣਾ ਬਣਦਾ, ਤੁਸੀਂ ਜਨਰਲ ਸੈਕਟਰੀ ਸੀ
ਮੈਂ ਆਥੋਰਾਈਜ਼ਡ ਜਨਰਲ ਸੈਕਟਰੀ ਸੀ ਨਾ। Election Commission ਨਾਲ ਸਾਰੀ ਕਾਰਸਪੋਂਡੈਂਟ ਮੈਂ ਕਰਦਾ ਸੀ, ਮੇਰੇ ਦਸਤਖਤ ਹੁੰਦੇ ਸੀ।
ਜੀ।
ਉਹ ਗੱਲ ਉੱਥੇ ਰਹਿ ਗਈ। ਉਸ 'ਤੇ ਫਿਰ ਤੁਹਾਨੂੰ ਪਤਾ ਵੀ ਮੁਕੱਦਮੇ ਵੀ ਹੋਏ, ਬਾਦਲ ਸਾਹਿਬ ਸਾਹਮਣੇ ਵੀ ਹੋਏ ਹੁਸ਼ਿਆਰਪੁਰ ਅਦਾਲਤ ਵੱਲੋਂ।
ਹੂੰ ਹੂੰ ਬਲਵੰਤ ਸਿੰਘ ਖੇੜਾ ਨੇ ਕੀਤਾ ਸੀ।
ਅਲਟੀਮੇਟਲੀ ਉਹ ਗੱਲ ਬਲਵੰਤ ਸਿੰਘ ਖੇੜਾ ਦੀ ਡੈਥ ਹੋਣ ਨਾਲ ਗੱਲ ਖਤਮ ਹੋ ਗਈ।
ਹਾਂ ਹਾਂ
ਜਿਹੜੇ ਕ੍ਰਿਮੀਨਲ ਕੇਸ 'ਚ ਸਮਨ ਹੋਏ ਸੀ, ਉਹ ਲੈਕ ਆਫ ਕੰਟੈਸਟ ਨਾਲ ਸੁਪਰੀਮ ਕੋਰਟ ਨੇ ਉਹ ਖਾਰਜ ਕਰਤੀ, ਗੱਲ ਖਤਮ ਹੋ ਗਈ।
ਜੀ।
ਮਗਰ ਇਹ ਜਿਹੜੀ ਪ੍ਰਕਿਰਿਆ ਹੋਈ ਹੈ, ਇਹ ਤਾਂ ਦੱਸਦੀ ਹੈ ਵੀ ਕੋਈ ਇਹਦਾ ਤਰੀਕਾ ਹੈਗਾ ਜਿਹਦੇ ਨਾਲ ਇਸ ਨੀਚੇ ਪਹੁੰਚਿਆ ਜਾਏ ਬਈ ਮੈਜੋਰਿਟੀ Akali Dal ਕਿਹਦੇ ਨਾਲ ਹੈ।
ਹੂੰ
ਹੁਣ ਇਹਦੇ ਤੇ Election Commission ਤੇ ਆ। ਹੁਣ ਆਪਾਂ ਰੋਜ਼ Election Commission ਕੰਟਰੋਵਰਸੀ ਚ ਆਉਂਦਾ ਹੈ।
ਹੂੰ ਅੱਜ ਕੱਲ੍ਹ ਵੀ ਜਿਹੜਾ ਸਪੈਸ਼ਲ ਇੰਟੈਂਸਿਵ ਰਿਵਿਊ ਜਿਹਨੂੰ ਸਰ ਕਹਿੰਦੇ ਆ ਆਪਾਂ,
ਉਹ ਹਾਂ, ਉਹ ਤਹਿਕੀਕਾਤ ਕਰਦੇ ਆ, ਨਹੀਂ ਕਰਦੇ, ਪਰ ਰਿਲੀਜਨ ਔਰ ਸੌਰੀ ਪੋਲੀਟੀਕਲ ਪਾਰਟੀ ਦੀ ਸੱਚਾਈ ਲੱਭਣ ਲਈ Election Commission ਕੋਲੇ ਅਖਤਿਆਰਾਤ ਜ਼ਰੂਰ ਨੇ।
ਉਹਦੇ ਵਾਸਤੇ ਭਾਵੇਂ ਕਿਸੇ ਵੀ ਧੜੇ ਨੂੰ, ਭਾਵੇਂ ਇਹੀ ਕਰਨਗੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲੇ, ਕਲੇਮ ਕਰਨਾ ਪੈਣਾ।
ਗੱਲ ਸੁਣੋ, ਧੜੇ ਵਾਲੇ ਦੋਨੋਂ ਇਹ ਕਲੇਮ ਕਰਨਗੇ, ਉਹ ਕਰਨਗੇ, ਉਹ ਕਲੇਮਸ ਨੂੰ ਕਿਸੇ ਢੰਗ ਤਰੀਕੇ ਨਾਲ ਵੈਰੀਫਾਈ ਕਰਨਾ ਡਿਊਟੀ ਹੈ Election Commission ਦੀ।
ਹੂੰ
ਉਹ ਕਰਦੇ ਆ ਨਹੀਂ ਕਰਦੇ, ਇਹ ਹੁਣ ਸਾਰਿਆਂ ਨੂੰ ਪਤਾ ਵੀ ਕਿਵੇਂ ਕੰਮ ਚੱਲਦਾ।
ਹੂੰ ਉਹ ਤਾਂ ਤੁਸੀਂ ਪਹਿਲਾਂ ਵੀ ਇਸ਼ਾਰਾ ਕੀਤਾ ਹੈ ਕਿ ਮਨੋਹਰ ਸਿੰਘ ਗਿੱਲ ਜਦੋਂ ਚੀਫ ਇਲੈਕਸ਼ਨ ਕਮਿਸ਼ਨਰ ਬਣੇ, ਉਹ ਤੁਹਾਨੂੰ ਇਗਨੋਰ ਕਰਤਾ।
ਹਾਂ, ਫਿਰ ਉਹਨਾਂ ਨੇ ਉਸ ਪ੍ਰਕਿਰਿਆ 'ਚ ਜਾਣ ਦੀ ਬਜਾਏ ਮੈਂ ਉਹਦਾ ਜਵਾਬ ਕੋਈ ਨਹੀਂ ਦਿੱਤਾ, ਨਾ ਮੈਨੂੰ ਉਹਨਾਂ ਨੇ ਦੁਬਾਰਾ ਪੁੱਛਿਆ, ਇਸ ਕਰਕੇ ਕਿ ਮੈਂ ਕੰਟਰੋਵਰਸੀ ਅਵਾਇਡ ਕਰਨੀ ਚਾਹੁੰਦਾ ਸੀ।
ਹੂੰ
ਬਰਨਾਲਾ ਸਾਹਿਬ ਵੀ ਕਹਿਣ ਲੱਗੇ ਵੀ ਸਾਡੇ ਇਹਨਾਂ ਨੇ ਜਿਵੇਂ ਘਾਉ ਕੱਪ ਕੀਤਾ ਕਰੀ ਜਾਣ ਦੇ,
ਹੂੰ
ਤੇ ਹੁਣ ਵੀ ਗੱਲ ਤਾਂ ਉਹੀ ਹੈ। ਤੁਸੀਂ ਦੱਸੋ ਵੀ ਜਿੰਨੇ ਇਹਨਾਂ ਨੇ ਕਿਹਾ ਇੰਨੀ ਭਰਤੀ ਹੋਈ ਹੈ, ਵੈਰੀਫਾਈ ਕਰਨ ਦਾ ਤਰੀਕਾ ਜਿਹੜੀ ਭਰਤੀ ਇਹਨਾਂ ਨੇ ਕਮੇਟੀ ਵਾਲਿਆਂ ਨੇ ਕੀਤੀ ਹੈ, ਉਹਦੇ 'ਚ ਤਾਂ ਤਰੀਕਾ ਹੈਗਾ ਗਲਤ ਸੱਚ ਲੱਭਣ ਦਾ।
ਉਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਪਰਿਵਾਰ ਦੇ ਮੁਖੀ ਦਾ ਫੋਨ ਨੰਬਰ ਲਿਖਿਆ, ਆਧਾਰ ਨੰਬਰ ਹਰੇਕ ਦਾ ਲਿਖਿਆ।
ਕੋਈ ਕਾਪੀ ਚੱਕ ਲਓ। ਹਾਂ, ਮੈਂ ਉਹੀ ਕਹਿਣਾ, ਉਹ ਚਾਹੇ 10 ਕਾਪੀਆਂ ਕੱਢ ਕੇ ਚੈੱਕ ਕਰ ਲੈਣ, ਹਰ ਕਾਪੀ 'ਚੋਂ ਇੱਕ ਇੱਕ ਦੋ ਰੈਂਡਮ ਚੈਕਿੰਗ ਕਰ ਲੈਣ, ਸੱਚਾਈ ਸਾਹਮਣੇ ਆ ਜੂ।
ਹੂੰ
ਇਹੀ ਚੈਕਿੰਗ ਦੂਜਿਆਂ ਦੀ ਕਰਨ, ਵਰਨਾ ਇਹ ਇੰਨੀ ਵੱਡੀ ਭਰਤੀ ਯਾਨੀ ਇਹ ਤਾਂ ਵੋਟਾਂ ਨਾਲੋਂ ਦੁੱਗਣੇ ਤਿੱਗਣੇ ਅਕਾਲੀ ਹੋ ਗਏ।
ਪਰ ਸੋ ਕੁੱਲ ਮਿਲਾ ਕੇ ਜਿਹੜੀ ਗੱਲ ਇਹ ਹੈ ਕਿ ਇਹ ਭੁਲੇਖਾ ਕਿਸੇ ਨੂੰ ਵੀ ਮਨ ਚੋਂ ਕੱਢ ਦੇਣਾ ਚਾਹੀਦਾ ਹੈ ਕਿ Shiromani Akali Dal ਦਾ ਜਿਹੜਾ ਸੈਕਟਰ 28 ਵਾਲਾ ਦਫ਼ਤਰ ਹੈ, ਹੈੱਡਕੁਆਟਰ ਹੈ, ਜਿਹਦੇ ਤੇ ਉਹਦਾ ਕਬਜ਼ਾ ਹੈ, ਉਸੇ ਦਾ ਹੀ Shiromani Akali Dal ਰਹਿਣਾ ਜਾਂ ਤੱਕੜੀ ਚੋਣ ਨਿਸ਼ਾਨ ਰਹਿਣਾ।
ਇਹ ਕੋਈ ਕ੍ਰਾਈਟੀਰੀਆ ਨਹੀਂ, ਬਲਕਿ ਸੰਤਾਂ ਨੇ ਪੈਸੇ ਜਮ੍ਹਾਂ ਕਰਾਏ ਸੀ ਇਹਦੇ ਕੁਛ।
ਕਾਨੂੰਨ 'ਚ ਰਸਤੇ ਹੈਗੇ ਨੇ।
ਸੰਤਾਂ ਦੀ ਡੈਥ ਤੋਂ ਬਾਅਦ ਪਾਰਟੀ ਫੰਡ ਚੋਂ, ਮੈਂ ਕੋਈ ਜੇਬ ਚੋਂ ਪੈਸਾ ਨਹੀਂ ਕੀਤਾ,
ਸੰਤ ਭਿੰਡਰਾਂ ਵਾਲਿਆਂ ਨੇ
ਮੈਂ ਪਾਰਟੀ ਫੰਡ ਚੋਂ ਸਾਰਾ ਪੇ ਕੀਤਾ।
ਜਦੋਂ ਰਜਿਸਟਰਡ ਕਰਾਣੀ ਸੀ ਪਾਰਟੀ
ਨਾ ਦਫ਼ਤਰ
ਦਫ਼ਤਰ ਵਾਸਤੇ, ਦਫ਼ਤਰ ਲੈਣਾ ਸੀ ਯੂਟੀ ਤੋਂ ਜਦੋਂ ਅਲਾਟ ਕਰਾਇਆ ਸੀ।
ਯੂਟੀ ਤੋਂ ਲਿਆ ਹੋਇਆ ਸੀ, ਉਹਨੂੰ ਰੱਖਣਾ ਸੀ। ਨੋਟਿਸ ਆ ਗਿਆ ਸੀ ਵੀ ਤੁਸੀਂ ਬਿਲਡਿੰਗ ਨਹੀਂ ਬਣਾਈ।
ਜਾਂ ਤਾਂ ਬਣਾਓ ਜਾਂ ਤੁਸੀਂ ਕਬਜ਼ਾ ਛੱਡੋ, ਕਲੇਮ ਛੱਡੋ, ਕਿਉਂਕਿ ਚੰਡੀਗੜ੍ਹ 'ਚ ਤਾਂ ਇਹ ਨਿਯਮ ਸਾਰੇ ਪਾਸੇ ਲਾਗੂ ਹੈ।
ਹਾਂ, ਮੈਂ ਉਹਦੇ 'ਚ,
ਚੰਡੀਗੜ੍ਹ 'ਚ ਇਹ ਨਿਯਮ ਲਾਗੂ ਹੈ ਕਿ ਤੁਸੀਂ ਪਲਾਟ ਨੂੰ ਖਾਲੀ ਨਹੀਂ ਛੱਡ ਸਕਦੇ
ਹਾਂ, ਉਹਦੇ 'ਚ ਮੈਨੂੰ ਹੁਣ ਵਕਾਲਤ ਦਾ ਵੀ ਫਾਇਦਾ ਹੁੰਦਾ, ਮੈਂ ਬਹਾਨਾ ਮਿਲ ਗਿਆ।
ਜੀ।
ਪਾਵਰ ਲਾਈਨਸ ਜਾਂਦੀਆਂ ਸੀ, ਮੈਂ ਯੂਟੀ ਨੂੰ ਲਿਖਿਆ ਜਿੰਨੀ ਦੇਰ ਪਾਵਰ ਲਾਈਨਸ ਨਹੀਂ ਹਟਾਉਂਦੇ ਕਿਵੇਂ ਬਿਲਡਿੰਗ ਬਣ।
ਉੱਤੋਂ ਲੰਘਦੀਆਂ ਸੀਗੀਆਂ।
ਹਾਂ, ਉਹਨਾਂ ਨੇ ਪਾਵਰ ਲਾਈਨਸ ਨਹੀਂ ਹਟਾਈਆਂ, ਸਾਨੂੰ ਬਹਾਨਾ ਮਿਲ ਗਿਆ। ਫਿਰ ਬਾਦਲ,
ਇਹ ਕਿਹੜੇ ਸਾਲ ਅਲਾਟ ਹੋਇਆ ਸੀ ਜੀ ਦਫ਼ਤਰ 28 ਸੈਕਟਰ ਵਾਲਾ?
ਮੈਨੂੰ ਹੁਣ ਐਗਜ਼ੈਕਟ ਯਾਦ ਨਹੀਂ ਇਹ, ਹਾਂ ਸੰਤ, ਨਾ ਨਾ ਨਾ, ਪਹਿਲਾਂ ਇਹ 82 83 ਚ ਜਾਂ 81 ਚ ਅਲਾਟ ਹੋਇਆ, ਕਿਉਂਕਿ ਅੱਧੇ ਕੁ ਪੈਸੇ ਸੰਤਾਂ ਨੇ ਜਮ੍ਹਾਂ ਕਰਾਏ ਸੀ।
ਯਾਨੀ ਕਿ ਜੇ ਸੰਤਾਂ ਵੇਲੇ ਦੀ ਗੱਲ ਹੈ ਤਾਂ 80 90 91 92 80 80 81 82 ਚ ਜੀ ਸੰਤ ਭਿੰਡਰਾਂ ਵਾਲਿਆਂ ਨੇ,
ਨਾ ਪਿੰਡਾਂ ਵਾਲਾ ਨਹੀਂ, ਲੌਂਗੋਵਾਲ।
ਸੰਤ ਲੌਂਗੋਵਾਲ ਨੇ। ਮੈਂ ਤਾਂ ਹੀ ਦੂਜੀ ਵਾਰ ਤੀਜੀ ਵਾਰ ਮੈਨੂੰ ਪੁੱਛਣਾ ਪਿਆ ਨਾ।
ਹਾਂ, ਉਹਦਾ ਤਾਂ ਕੋਈ ਤਾਲੁਕ ਹੀ ਨਹੀਂ ਸੀ Election Commission ਨਾਲ।
ਉਹ ਤਲਵੰਡੀ ਸਾਬੋ ਦੇ ਜਥੇਦਾਰ ਸੀਗੇ ਉਦੋਂ, ਉਹ ਤਖਤ ਸ੍ਰੀ ਤਲਵੰਡੀ ਸਾਬੋ ਦੇ ਜਥੇਦਾਰ ਸੀ ਉਦੋਂ ਹਰਚੰਦ ਸਿੰਘ ਲੌਂਗੋਵਾਲ ਜੀ।
ਨਹੀਂ, ਉਹ ਕਿਸੇ ਤਖਤ ਦੇ ਜਥੇਦਾਰ ਨਹੀਂ ਸੀ, ਉਹ ਲੌਂਗੋਵਾਲ ਗੁਰਦੁਆਰੇ ਦੇ ਮਹੰਤ ਸੀ, ਧਾਰਮਿਕ ਸ਼ਖਸੀਅਤ ਸੀ, Akali Dal ਦੇ ਪ੍ਰਧਾਨ ਸੀ।
ਧਾਰਮਿਕ ਸ਼ਖਸੀਅਤ ਸਨ,
ਬਤੌਰ Akali Dal ਦੇ ਪ੍ਰਧਾਨ ਦੇ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ ਸੀ ਕੀਮਤ ਇਹਦੀ ਕੁਛ, ਬਾਕੀ ਜਿਹੜੀ ਬਚਦੀ ਸੀ ਬਤੌਰ ਜਨਰਲ ਸੈਕਟਰੀ ਮੈਂ ਕਰਾਈ। ਫੰਡ ਪਾਰਟੀ ਦਾ ਸੀ, ਮੇਰਾ ਇੱਕ ਨਵਾਂ ਪੈਸਾ ਨਹੀਂ ਸੀ ਉਹਦੇ 'ਚ। ਬਲਕਿ ਗੱਲ ਇੱਥੋਂ ਤੱਕ ਗਈ, ਬਾਦਲ ਸਾਹਿਬ ਨੇ ਦਾਅਵਾ ਕਰਤਾ ਵੀ ਇਹ ਬਣਾ ਨਹੀਂ ਸਕਦੇ। ਮੈਂ ਉਹਨਾਂ ਦਾ ਵਕੀਲ ਢਿੱਲੋਂ ਸੀਗਾ, ਜਸਮਤ ਢਿੱਲੋਂ ਦਾ ਛੋਟਾ ਭਰਾ। ਮੈਂ ਕਿਹਾ ਯਾਰ ਇਹ ਪੰਥ ਦਾ ਕੰਮ ਹੈ, ਪਾਰਟੀ ਦਾ ਕੰਮ ਹੈ, ਮੇਰਾ ਨਹੀਂ ਜਾਤੀ, ਤੁਹਾਡਾ ਜਾਤੀ ਨਹੀਂ। ਆਪਾਂ ਨਕਸ਼ਾ ਬਣਾ ਲੈਂਦੇ ਹਾਂ, ਵਿਚਾਲੇ ਲਕੀਰ ਪਾ ਲਓ, ਅੱਧਾ ਤੁਸੀਂ ਬਣਾ ਲਓ, ਅੱਧਾ ਅਸੀਂ ਬਣਾ ਲੈਂਦੇ ਹਾਂ, ਜਿੱਦੇ ਸੁਲ੍ਹਾ ਹੋ ਗਈ ਵਿੱਚੋਂ ਦੀਵਾਰ ਕੱਢ ਦਾਂਗੇ।
ਬਰਲਿਨ ਵਾਂਗੂ।
ਹਾਂ, ਮਗਰੋਂ ਮੰਨੇ ਨਹੀਂ, ਉਹਨਾਂ ਨੇ ਬਣਨ ਨਹੀਂ ਦਿੱਤਾ।
ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਬਣਨ ਨਹੀਂ ਦਿੱਤਾ।
ਹਾਂ,
ਅੱਛਾ,
ਤੇ ਜਦ ਇਹਨਾਂ ਦਾ ਆਇਆ, ਮੈਨੂੰ ਕਹਿਣ ਲੱਗੇ, ਮੈਂ ਫਾਈਲ ਚੱਕ ਕੇ ਕਮਲਜੀਤ ਨੂੰ ਫੜਾ ਦੀ, ਭਾਈ ਤੁਸੀਂ ਸਾਂਭ ਲਓ।
ਅੱਛਾ, ਵਿੱਚ ਨੂੰ ਇੱਕ ਗੱਲ ਹੋਰ ਚੱਲੀ।
ਜੀ।
ਜਸਬੀਰ ਸਿੰਘ ਆਹਲੂਵਾਲੀਏ ਨੇ ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ ਦੇ ਪਲਾਟ ਦਾ ਫਾਊਂਡੇਸ਼ਨ ਦੇ ਅਧਿਕਾਰ ਚੋਂ ਕੱਢਣ ਲਈ ਇੱਕ ਪ੍ਰਾਪਰਟੀਜ਼ ਟਰਸਟ ਬਣਾ ਲਿਆ।
ਜਿਹੜੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੀਸੀ ਰਹੇ ਨੇ।
ਨਾ, ਹਾਂ, ਇੱਥੇ ਆਪਣੇ 16 ਸੈਕਟਰ 'ਚ ਹੈ।
ਹਾਂ ਜੀ ਜੀ।
ਉਹ ਬਣਾ ਕੇ 15 ਕੇ 16, ਮੈਨੂੰ ਸ਼ੋਰ ਨਹੀਂ, ਮੇਰਾ 15 'ਚ ਪੈਂਦਾ ਕਿ ਉਹ ਉਹਦੇ ਪੱਕੇ ਮਾਲਕ ਹੋ ਗਏ, ਹੁਣ ਉਹਦੀ ਫੈਮਿਲੀ ਚਲਾ ਰਹੀ ਹੈ। ਮੈਨੂੰ ਵੀ ਕਿਸੇ ਨੇ ਕਿਹਾ ਵੀ ਤੂੰ ਵੀ ਟਰਸਟ ਬਣਾ ਦੇ, ਇਹਦਾ ਹੁਣ ਤੇਰੇ ਅਖਤਿਆਰਾਤ ਨੇ, ਪਾਰਟੀ ਵਾਲੇ ਤੇ ਅੰਗੂਠਾ ਲਾਈ ਦੇਣਗੇ। ਕੁਛ ਪਾਰਟੀ ਵਾਲਿਆਂ ਨੇ ਕਿਹਾ ਵੀ ਭਾਈ ਅਸੀਂ ਟਰਸਟੀ ਬਣਦੇ ਹਾਂ, ਬਣਾ ਲਾ। ਮੈਂ ਸੋਚਿਆ ਉਹਦੇ 'ਚ ਵੀ ਫਿਰ ਮੇਰੇ ਤੇ ਜਸਵੀਰ 'ਚ ਕੀ ਫਰਕ ਹੈ, ਜੇ ਮੈਂ ਵੀ ਇੱਕ ਪਬਲਿਕ ਪ੍ਰਾਪਰਟੀ ਨੂੰ ਆਪਣੇ ਜੱਦੀ, ਆਪਣੇ ਪਰਸਨਲ ਅਧਿਕਾਰ 'ਚ ਲਿਆਉਣ ਦੀ ਕੋਸ਼ਿਸ਼।
ਮਤਲਬ ਕਿ ਉਹ ਪਲਾਟ ਜਿਸ 'ਚ Shiromani Akali Dal ਦਾ ਇਸ ਟਾਈਮ ਦਫ਼ਤਰ ਹੈ, ਤੁਹਾਡੇ ਕੋਲ ਮੌਕਾ ਸੀ ਕਿ ਤੁਸੀਂ ਆਪਣਾ ਨਿੱਜੀ ਟਰਸਟ ਬਣਾ ਲੈਂਦੇ, ਜਿਹਦਾ ਨਾਮ ਲਿਆ ਤੁਸੀਂ,
ਹਾਂ ਹਾਂ ਹਾਂ, ਜਿਵੇਂ ਉਹਦਾ ਬਣਿਆ ਸੀ। ਔਰ ਮੈਨੂੰ ਪਤਾ ਨਹੀਂ ਸੱਚ ਹੈ ਝੂਠ ਹੈ, ਮੈਨੂੰ ਪਤਾ ਲੱਗਿਆ ਕਿ ਇਹਨਾਂ ਨੇ ਵੀ ਕੋਈ ਇਹੋ ਜਿਹਾ ਕੰਮ ਕੀਤਾ, ਟਰਸਟ ਬਣਾਇਆ।
ਸੁਖਬੀਰ ਸਿੰਘ ਬਾਦਲ ਉਹਨਾਂ ਨੇ।
ਹਾਂ, ਮੈਨੂੰ ਸ਼ੋਰ ਨਹੀਂ, ਮੈਨੂੰ ਇਹ ਕੰਨੀ ਭਿਣਕ ਪਈ ਆ, ਸੱਚਾਈ ਕੀ ਆ ਮੈਂ ਨਹੀਂ ਉਹ ਕਰ ਸਕਦਾ, ਹੋ ਸਕਦਾ ਝੂਠੀ ਅਫਵਾਹ ਹੋਵੇ।
ਅੱਛਾ ਜੀ, ਓਕੇ। ਹੂੰ ਹੂੰ ਹੂੰ
ਅੱਜ ਕੱਲ੍ਹ ਹਰ ਤਰ੍ਹਾਂ ਦੀਆਂ ਅਫਵਾਹਾਂ ਚੱਲਦੀਆਂ, ਪਰ ਇਹ ਗੱਲ ਬਣਦੀ ਨਹੀਂ, ਕਰਨੀ ਨਹੀਂ ਚਾਹੀਦੀ। ਜਿਹੜੀ ਪਬਲਿਕ ਪ੍ਰਾਪਰਟੀ ਆ, ਪਬਲਿਕ ਮਨੀ ਤੋਂ ਬਣੀ ਆ,
ਪਰ ਹੁਣ ਜੋ ਇੱਕ ਤਾਜ਼ਾ ਇੱਕ ਜੋ ਇਹ ਵੀ ਦਾਅਵਾ ਕਰ ਰਹੇ ਨੇ, ਇਹ ਕਹਿੰਦੇ ਵੀ ਇਹਨਾਂ ਨੂੰ ਅਸੀਂ ਪੁੱਛਿਆ, ਜਿੱਦਾਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਦਲਜੀਤ ਸਿੰਘ ਚੀਮਾ ਨੂੰ ਵੀ ਮੈਂ ਇਸੇ ਤਰ੍ਹਾਂ ਇੰਟਰਵਿਊ ਕਰਦੇ ਪੁੱਛਿਆ dainiksavera ਤੇ ਕਿ ਉਹ ਕਹਿੰਦੇ ਨੇ ਕਿ ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਭਰਤੀ ਕਰ ਰਹੇ ਹਾਂ। ਇਹ ਕਹਿੰਦੇ ਵੀ ਅਸੀਂ ਉਦੋਂ ਹੀ ਤਤਕਾਲੀ ਜਥੇਦਾਰ ਸਾਹਿਬ ਨੂੰ ਜਾ ਕੇ ਮਿਲ ਆਏ ਸੀ, ਉਹਨਾਂ ਨੂੰ ਅਸੀਂ ਸਮਝਾਉਣ 'ਚ, ਅੰਡਰਸਟੈਂਡਿੰਗ ਬਣਾਉਣ 'ਚ ਕਾਮਯਾਬ ਰਹੇ ਕਿ ਅਸੀਂ ਇਸ ਤਰੀਕੇ ਨਾਲ ਭਰਤੀ ਵਾਲੀ ਪ੍ਰਕਿਰਿਆ ਨਹੀਂ ਅਪਣਾ ਸਕਦੇ। ਕਿਉਂ? ਕਿਉਂਕਿ ਅਸੀਂ ਇੱਕ ਸੈਕੂਲਰ ਪਾਰਟੀ ਦਾ ਹਲਫਨਾਮਾ ਜਿਹੜਾ ਹੋਣ ਦਾ ਹਲਫਨਾਮਾ ਜੋ ਕਿ ਲਾਜ਼ਮੀ ਹੈ ਭਾਰਤੀ ਕਾਨੂੰਨ ਮੁਤਾਬਕ, ਨਵੀਆਂ ਸੋਧਾਂ ਮੁਤਾਬਕ ਭਾਰਤੀ ਚੋਣ ਕਮਿਸ਼ਨ ਨੇ ਉਹ ਦਿੱਤਾ ਹੋਇਆ ਹੈ, ਇਹਨਾਂ ਨੇ ਕੀਤੀ ਆ।
ਉਹ ਇਸ ਕੋਈ ਇਹ ਨਵੀਂ ਗੱਲ ਨਹੀਂ।
ਉਹ ਕਹਿੰਦੇ ਵੀ ਇਹ ਰਜਿਸਟਰਡ ਕਿਵੇਂ ਕਰਾਉਣਗੇ
ਜਦ ਮੈਂ ਕਾਂਸਟੀਟਿਊਸ਼ਨ ਰਜਿਸਟਰ ਕਰਾਈ ਆ, ਉਹਦੇ 'ਚ ਵੀ ਕਲਾਜ਼ ਪਾਈ ਸੀ ਡੈਮੋਕ੍ਰੈਟਿਕ ਸੈਕੂਲਰਿਜ਼ਮ 'ਚ ਅਸੀਂ ਯਕੀਨ ਰੱਖਦੇ ਆ।
ਜੀ? ਲੋਕਤੰਤਰਿਕ ਧਰਮ ਨਿਰਪੱਖਤਾ ਜੀ, ਲੋਕਤੰਤਰਿਕ ਧਰਮ ਨਿਰਪੱਖਤਾ ਨੂੰ, ਡੈਮੋਕ੍ਰੈਟਿਕ ਸੈਕੂਲਰਿਜ਼ਮ ਨੂੰ
ਉਹ ਉਦੋਂ ਦੀ ਹੈਗੀ, ਹਾਂ, ਉਦੋਂ ਦੀ ਹੈਗੀ ਹੈ। ਇਹ ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਦੇ ਸੈਕਸ਼ਨ 29A 'ਚ ਪ੍ਰੋਵਾਈਡਡ ਹੈ, ਜਿਹਦੇ 'ਚ ਪਾਰਟੀ ਰਜਿਸਟਰ ਹੁੰਦੀ ਆ ਵੀ ਇਹ ਕਰਨਾ ਹੈ।
ਪ੍ਰੋਵਾਈਡਡ ਹੈ। ਹੂੰ
ਅਕਾਲ ਤਖਤ ਨੇ ਇਹ ਨਹੀਂ ਕਿਹਾ ਕਿ ਤੁਸੀਂ ਕਮਿਊਨਲ ਭਰਤੀ ਕਰੋ।
ਹੂੰ
ਅਕਾਲ ਤਖਤ ਨੇ ਇਹ ਕਿਹਾ ਆਪਣੇ ਵਿਧਾਨ ਦੇ ਹਿਸਾਬ ਨਾਲ ਭਰਤੀ ਕਰੋ, ਵਿਧਾਨ ਨੂੰ ਤੋੜਨ ਦੀ ਗੱਲ ਨਹੀਂ ਕੀਤੀ।
ਹੂੰ
ਹੁਣ ਅਕਾਲ ਤਖਤ ਮੋਰਲ ਅਥਾਰਟੀ ਹੈ, ਲੀਗਲ ਅਥਾਰਟੀ ਨਹੀਂ। ਇਹ ਜੇ ਉਹਨੂੰ ਨਹੀਂ ਮੋਰਲ ਅਥਾਰਟੀ ਮੰਨਦੇ, ਨਾ ਮੰਨਣ।
ਨਹੀਂ, ਇਹ ਕਹਿੰਦੇ ਵੀ ਸਾਨੂੰ ਖਦਸ਼ਾ ਸੀ ਕਿ ਜਿਹੜੀਆਂ ਸਾਡੀ ਵਿਰੋਧੀ ਪਾਰਟੀਆਂ ਨੇ, ਜਾਂ ਸਿੱਧਾ ਨਿਸ਼ਾਨਾ ਸੀ ਕਿ ਕੇਂਦਰ ਦੀ ਭਾਜਪਾ ਨਾਲ ਸਾਡੀ ਖੜਕੀ ਹੋਈ ਹੈ ਕਿ ਉਹਨਾਂ ਨੇ ਜੇ ਅਸੀਂ ਵਿਰਸਾ ਸਿੰਘ ਵਲਟੋਹਾ ਨੂੰ ਵੀ ਜਥੇਦਾਰ ਦੇ ਹੁਕਮ ਨੂੰ ਮੰਨਦੇ ਹੋਏ ਬਾਹਰ ਕੱਢ ਦਿੰਦੇ, ਵੀ ਉਹ ਤਾਂ ਵਲਟੋਹਾ ਨੂੰ ਅਸੀਂ ਸਲਾਹ ਦਿੱਤੀ ਕਿ ਤੂੰ ਆਪ ਹੀ ਬਾਹਰ ਚਲਾ ਜਾ, ਨਹੀਂ ਤਾਂ ਵੀ ਸਾਡੀ ਤਾਂ ਰਜਿਸਟ੍ਰੇਸ਼ਨ ਖਤਮ ਹੋ ਜਾਣੀ ਸੀ।
ਨਹੀਂ, ਮੇਰੀ ਗੱਲ ਸੁਣੋ, ਇਹ ਗੱਲ ਹੋਈ, ਇਹ ਬਿਲਕੁਲ ਉਹਨਾਂ ਦੀ ਆਰਗੂਮੈਂਟ ਬੇਬੁਨਿਆਦ ਹੈ।
ਜੀ।
Election commission of India the site ਕੱਢੋ, ਉਹਦੇ 'ਚ ਰਜਿਸਟਰਡ ਪਾਰਟੀਆਂ ਨੇ ਜਿੰਨੀਆਂ, ਉਹ ਕੱਢੋ, ਉਹਦੇ 'ਚ ਮੁਸਲਿਮ ਲੀਗ ਵੀ ਹੈ, ਉਹ ਸ਼ਿਵ ਸੈਨਾ ਵੀ ਹੈ।
ਹਾਂ, ਸ਼ਿਵ ਸੈਨਾ ਵੀ ਹੈ।
ਉਹਦੇ 'ਚ ਪਾਰਟੀਆਂ ਦਾ ਜਿਹੜਾ ਲਿਖਿਆ ਕਿ ਇਹ ਹਿੰਦੂ ਧਰਮ ਨੂੰ ਪ੍ਰਮੋਟ ਕਰਨ ਲਈ ਕਰਦੇ ਆ, ਉਹ ਵੀ ਹੈ। ਮੁਸਲਮਾਨਾਂ ਦੀਆਂ ਨੇ, ਉਹ ਵੀ ਇਸਲਾਮ ਦੀ ਪ੍ਰੋਟੈਕਸ਼ਨ ਕਰਦੇ ਆ। ਤੇ ਫਿਰ ਸਿੱਖਾਂ ਨੂੰ ਇਹ ਕੋਈ ਬਿੱਲੀ ਸੁੰਘ ਗਈ ਬਈ ਇਹ ਨਹੀਂ ਕਰ ਸਕਦੇ।
ਨਹੀਂ, ਜਿਹੜਾ ਤੁਸੀਂ ਇੱਕ
ਮੈਂ ਲਿਸਟ ਦਿੱਤੀ ਅਕਾਲ ਤਖਤ ਦੇ ਜਥੇਦਾਰ ਨੂੰ ਕਿ ਕੋਈ ਇੰਪੈਡੀਮੈਂਟ ਨਹੀਂ ਹੈ ਤੇ ਤੁਸੀਂ ਹਰ ਕੋਈ ਜਦ ਝਗੜਾ ਪਿਆ, ਹਾਂ, ਮੈਨੂੰ ਜਥੇਦਾਰ ਸਾਹਿਬ ਮੈਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਦਿੱਤਾ ਕਿ ਆਹ ਨਿਸ਼ਾਨ ਲਾਇਆ ਵੀ ਆਹ ਪਾਰਟੀਆਂ ਆਪਣੀਆਂ ਧਾਰਮਿਕ ਭਾਵਨਾਵਾਂ ਤੇ ਬੇਸਡ ਨੇ, ਇਹਨਾਂ ਨੂੰ ਕਿਸੇ ਨੇ ਨਹੀਂ ਡੀ ਰਜਿਸਟਰ ਕੀਤਾ।
ਹੁਣ ਤਾਜ਼ਾ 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 2 ਦਸੰਬਰ ਤੋਂ ਬਾਅਦ ਤੁਸੀਂ ਲਿਸਟ ਦਿੱਤੀ। ਓਕੇ। ਨਾਮ ਵੀ ਧਾਰਮਿਕ ਨੇ,
ਨਿਰੇ ਨਾਮ ਨਹੀਂ, ਉਹਨਾਂ ਉਹਦੇ ਵਿੱਚ ਖਾਨਾ ਹੈ ਕਿ ਇਹ ਕੀ ਕਰਦੇ ਆ, ਇਹਨਾਂ ਦਾ ਏਮਸ ਆਬਜੈਕਟ ਕੀ ਨੇ, ਉਹਦੇ 'ਚ ਵੀ ਕਲੀਅਰ ਹੈ।
ਉਹ ਵੀ ਕਲੀਅਰ ਹੈ।
ਤੁਸੀਂ ਡਾਊਨਲੋਡ ਕਰ ਲਿਓ ਲਿਸਟ ਆਫ ਪੋਲੀਟੀਕਲ ਪਾਰਟੀ।
ਮੈਂ ਕਿਹਾ ਜਿਹੜਾ ਤੁਸੀਂ ਇੱਕ ਟਰਮ ਵਰਤੀ ਹੈ ਡੈਮੋਕ੍ਰੈਟਿਕ ਸੈਕੂਲਰਿਜ਼ਮ, ਯਾਨੀ ਕਿ ਲੋਕਤੰਤਰਿਕ ਧਰਮ ਨਿਰਪੱਖਤਾ, ਇਹ ਪ੍ਰਮਾਣਿਤ ਹੈ।
ਹਾਂ, ਇਹ ਆ ਤੁਹਾਡੀ ਜਿਹੜੀ ਫੰਕਸ਼ਨਿੰਗ ਹੈ, ਉਹਦੇ 'ਚ ਕਿਸੇ ਨੂੰ ਰਿਲੀਜਨ ਬੇਸ ਤੇ ਤੁਸੀਂ ਹੇਟ ਨਹੀਂ ਕਰ ਸਕਦੇ।
ਹੂੰ
ਮਗਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਆਪਣੇ ਧਰਮ ਦੀ ਗੱਲ ਨਹੀਂ ਕਰ ਸਕਦੇ।
ਹੂੰ
ਸਾਡੇ ਜਿਹੜਾ ਇੰਡੀਆ 'ਚ ਸੈਕੂਲਰਿਜ਼ਮ ਦਾ ਕਨਸੈਪਟ ਹੈ, ਉਹ ਸਰਬ ਧਰਮ ਦੀ ਇੱਜ਼ਤ ਕਰਨ ਦਾ ਹੈ। ਵੈਸਟਰਨ ਫਿਲਾਸਫੀ 'ਚ ਇਹ ਧਰਮ ਨਿਰਪੱਖਤਾ ਦਾ ਮਤਲਬ ਹੈ ਕਿ ਧਰਮ ਦਾ ਤਾਲੁਕ ਹੀ ਕੋਈ ਨਹੀਂ।
ਹੂੰ
ਦੋ ਡਿਫਰੈਂਟ ਕਨਸੈਪਟ ਨੇ।
ਹੂੰ
ਮਗਰ ਬਾਕੀ ਤਾਂ ਮੇਰੀ ਤੁਹਾਡੀ ਸੋਚ ਦਾ ਫਰਕ ਹੋ ਸਕਦਾ, ਪਰ ਜਿਹੜਾ Election Commission ਦੀ ਸਾਈਟ ਤੇ ਪੋਲੀਟੀਕਲ ਪਾਰਟੀਜ਼, ਰਿਕਗਨਾਈਜ਼ਡ ਪੋਲੀਟੀਕਲ ਪਾਰਟੀਜ਼ ਦਾ, ਰਜਿਸਟਰਡ ਪੋਲੀਟੀਕਲ ਪਾਰਟੀਜ਼ ਦਾ ਸਾਰਾ ਡਿਟੇਲ ਹੈ, ਉਹਦੇ 'ਚ ਆਏ ਮੈਂ ਉਹਨਾਂ ਨੂੰ 5-6 ਪਾਰਟੀਆਂ ਇਸ ਤਰ੍ਹਾਂ ਨੇ।
ਹੂੰ
ਹਿੰਦੂਤਵਾ ਲਫ਼ਜ਼ ਲਿਖਿਆ ਇੱਕ ਪਾਰਟੀ ਦੇ,
ਹੂੰ
ਤੇ ਉਹ ਤਾਂ ਨਹੀਂ ਹੋਏ, ਤੇ ਇਹ ਬਾਦਲਾਂ ਨੇ ਹੀ ਕੱਟੇ ਜਾਣਾ ਸੀ।
ਹੂੰ
ਇਹ ਇੱਕ ਬਹਾਨਾ ਸੀ ਉਸ ਤੋਂ ਭੱਜਣ ਦਾ।
ਅੱਜ ਵੀ ਹੈ, ਅੱਜ ਤੁਸੀਂ ਉਹ ਡਾਊਨਲੋਡ ਕਰਕੇ ਦੇਖ ਲਓ। ਜੇ ਉਹ ਹੈ ਤਾਂ ਫਿਰ ਇਹਨਾਂ ਨੂੰ ਕੀ ਰੀਜ਼ਨ ਸੀ ਇਹ ਗੱਲ ਕਹਿਣ ਦਾ? ਇਹ ਵੱਖਰੀ ਗੱਲ ਆ, ਨਹੀਂ ਮੰਨਦੇ ਨਾ ਮੰਨਣ, ਆਪਾਂ ਕਿਸੇ ਨੂੰ ਮਜਬੂਰ ਨਹੀਂ ਕਰ ਸਕਦੇ। ਹੁਣ ਤਾਂ ਜਿਹੜਾ ਡਿਸਪਿਊਟ ਹੋਏਗਾ ਕਿ ਰਜਿਸਟਰਡ Akali Dal ਦੀ ਜੋ ਕਨਸਟੀਟਿਊਸ਼ਨ ਹੈ, ਉਹਦੇ ਹਿਸਾਬ ਨਾਲ ਤਹਿਕੀਕਾਤ ਕਰਕੇ ਇਹ ਡਿਟਰਮਿਨ ਕੀਤਾ ਜਾ ਸਕਦਾ ਕਿਹਨਾਂ ਦਾ ਹੱਕ ਹੈ ਪਾਰਟੀ ਤੇ।
ਉਹਦੇ ਆਧਾਰ ਬਣ ਸਕਦੇ ਨੇ ਕਿ ਭਰਤੀ, ਡੈਲੀਗੇਟ ਇਜਲਾਸ,
ਭਰਤੀ, ਡੈਲੀਗੇਟਾਂ ਦੀ ਇਲੈਕਸ਼ਨ, ਉਹ ਸਾਰਾ ਰਿਕਾਰਡ ਤੇ ਰੈਂਡਮ ਚੈਕਿੰਗ ਕਿ ਜਾਅਲੀ ਤਾਂ ਨਹੀਂ, ਇਹ ਕੀਤੀ ਜਾ ਸਕਦੀ ਆ ਜੇ ਕੋਈ ਕਰਨਾ ਚਾਹੇ। ਪਤਾ ਨਹੀਂ Election Commission ਇਸ ਤੇ ਕੀ ਐਟੀਟਿਊਡ ਲਊ। ਆ ਹੁਣ ਵੋਟਾਂ ਦਾ ਹੀ ਝਗੜਾ ਪਿਆ ਹੋਇਆ।
ਜੇ ਤੁਸੀਂ ਥੋੜ੍ਹਾ ਜਿਹਾ ਬਰੀਫ ਦੱਸ ਸਕੋ, ਜੇ ਚੇਤੇ 'ਚ ਹੈ, ਜਦੋਂ ਕਾਂਗਰਸ ਦਾ ਰਫੜ ਪਿਆ, ਕਾਂਗਰਸ ਤੋਂ ਕਾਂਗਰਸ ਉਹ ਬਣੀ, ਫਿਰ ਬਾਅਦ 'ਚ ਕਾਂਗਰਸ ਆਈ ਬਣੀ, ਉਦੋਂ ਕੀ ਪ੍ਰੋਸੀਜਰ ਅਡਾਪਟ ਕੀਤਾ ਸੀ Election Commission ਨੇ ਇਹ ਦੱਸਣ ਵਾਸਤੇ ਵੀ ਇਹ ਕਾਂਗਰਸ ਅਸਲੀ ਹੈ?
ਉਹ ਮੇਰਾ as far as I remember symbol freeze ਕਰਤਾ ਸੀ, ਨਵੇਂ ਸਿੰਬਲ ਦੇ ਤੇ। ਨਵੇਂ ਤੋਂ ਬਾਅਦ ਇਲੈਕਸ਼ਨ ਪ੍ਰੋਸੈਸ ਜਿੰਦਰਾ ਨੂੰ ਓਵਰਵੈਲਮਿੰਗ ਮੈਜੋਰਿਟੀ ਆਈ, ਦੂਸਰੀ ਪਾਸੇ ਵਾਲੇ ਕਾਰਨਰ ਹੋ ਗਏ, ਹੌਲੀ ਹੌਲੀ ਉਹਨਾਂ ਦੇ ਬੰਦੇ ਛੱਡਣ ਲੱਗ ਗਏ। ਉਹ ਜਿਵੇਂ ਕਹਿੰਦੇ ਆ, ਉਹ ਦੀ ਪ੍ਰੋਬਲਮ ਸੋਲਵਡ ਇਟਸੈਲਫ। ਹੁਣ ਇੱਥੇ ਵੀ ਉਹੀ ਹੈ, ਇੱਕ ਪਾਰਲੀਮੈਂਟ ਦੀ ਸੀਟ ਹੈ ਬਾਦਲਾਂ ਕੋਲੇ ਤੇ ਇਸ ਵੇਲੇ ਇੱਕ ਅਸੈਂਬਲੀ ਦੀ ਸੀਟ ਹੈ,
ਇੱਕੋ ਹੀ ਹੈ ਵਿਧਾਨ ਸਭਾ ਦੀ ਵੀ, ਦੋ ਤਾਂ ਚਲੇ ਗਏ।
ਇੱਕ ਦੂਜੇ ਪਾਸੇ ਵਾਲਿਆਂ ਕੋਲ ਵੀ ਹੈ, ਅਯਾਲੀ ਕੋਲੇ।
ਹਾਂ, ਇੱਕ ਉਹਨਾਂ ਕੋਲ ਆ ਗਈ, ਅਯਾਲੀ ਉਹਦੇ ਕੋਲ ਹੈ।
So there is nothing much to choose between the two on technical issues.
ਜੇਕਰ ਜਿਹੜੇ ਮੌਜੂਦਾ ਹੁਣ ਸਮੇਂ ਇਹ ਵੀ ਕਿਹਾ ਜਾ ਰਿਹਾ ਹੈ ਕਿ Shiromani Akali Dal ਦੀ ਰਜਿਸਟ੍ਰੇਸ਼ਨ ਸ਼੍ਰੋਮਣੀ ਕਮੇਟੀ ਚੋਣਾਂ ਲਈ ਵੱਖਰੀ ਹੈ ਸਿੱਖ ਗੁਰਦੁਆਰਾ Election Commission ਕੋਲ, ਇਹਨਾਂ ਨੂੰ ਵੀ ਹੁਣ ਜੋ ਨਵਾਂ ਧੜਾ ਬਣਿਆ ਇਹਨਾਂ ਨੂੰ ਅਲੱਗ-ਅਲੱਗ ਕਰਾਉਣੀ ਪਏਗੀ।
ਇਸੇ ਤੇ ਨਹੀਂ, ਇਸੇ ਤੇ ਪ੍ਰੋਸੀਕਿਊਟ ਹੋਏ ਸੀ ਕਿ ਬਾਦਲ ਸਾਹਿਬ ਨੇ ਜਿਹੜੀ Election Commission ਨੂੰ ਕਨਸਟੀਟਿਊਸ਼ਨ ਦਿੱਤੀ, ਉਹ ਹੋਰ ਦੇਤੀ, ਸੇਮ ਆਫਿਸ ਬੇਅਰਰਸ ਨਾਲ ਸੇਮ ਨਾਂ ਤੇ ਗੁਰਦੁਆਰਾ Election Commission ਨੂੰ ਹੋਰ ਦੇਤੀ।
ਜਿਹੜਾ ਮੁੱਦਾ ਸੁਰਗਵਾਸੀ ਬਲਵੰਤ ਸਿੰਘ ਖੇੜਾ ਨੇ ਚੁੱਕਿਆ ਸੀ।
ਹਾਂ, ਉਹ ਇਹ ਮਸਲਾ ਸੀ। ਉਹ ਦੋਨੇ ਪੇਸ਼ ਕੀਤੀਆਂ ਵੀ ਦੋਨਾਂ ਚੋਂ ਅਸਲੀ ਕਿਹੜੀ ਆ, ਫਸ ਗਏ। ਫਿਰ ਕਿਸੇ ਟੈਕਨੀਕਲ ਇਸ਼ੂ ਤੇ ਸੁਪਰੀਮ ਕੋਰਟ ਤੋਂ ਖਹਿੜਾ ਛੁਡਾਇਆ ਇਹ, ਨਹੀਂ ਪ੍ਰੋਸੀਕਿਊਸ਼ਨ ਤਾਂ ਲਾਂਚ ਹੋ ਗਈ ਸੀ।
ਨਹੀਂ, ਪਰ ਕੀ ਕਾਨੂੰਨ ਕੀ ਕਹਿੰਦਾ ਹੈ?
ਟ੍ਰਾਇਲ ਟ੍ਰਾਇਲ ਸ਼ੁਰੂ ਹੋਣ ਦੀ ਕਾਨੂੰਨੀ ਇਹ ਠੀਕ ਸੀ।
ਜੇਕਰ ਸ਼੍ਰੋਮਣੀ ਕਮੇਟੀ ਵਰਗੀ ਕਿਸੇ ਰਿਲੀਜੀਅਸ ਬਾਡੀ ਦੀ ਇਲੈਕਸ਼ਨ ਕਿਸੇ ਵੀ ਸਿਆਸੀ ਪਾਰਟੀ ਨੇ ਲੜਨੀ ਹੈ।
ਤੁਸੀਂ ਇੱਕ ਗੱਲ ਰਿਲੀਜੀਅਸ ਬਾਡੀ ਨਾ, ਰਿਲੀਜੀਅਸ ਬਾਡੀ ਦੀ ਨਹੀਂ ਸੀ। ਕੁਐਸਚਨ ਇਹ ਸੀ ਕਿ ਇੱਕੋ ਆਫਿਸ ਬੇਅਰਰਸ ਇੱਕੋ ਨਾਂ ਤੇ ਦੋ ਵਿਧਾਨ ਕਿਵੇਂ ਹੋ ਸਕਦੇ?
ਜੀ।
ਵਿਧਾਨ ਤਾਂ ਇੱਕੋ।
ਇਹ ਜਿਹੜੇ ਦੋ ਵਿਧਾਨਾਂ ਤੇ ਦਸਤਖਤ ਕੀਤੇ ਆ, ਜਾਲਸਾਜ਼ੀ ਹੈ। This was the question raised.
ਨਹੀਂ, ਹੁਣ ਜੇਕਰ Shiromani Akali Dal ਮਾਨ ਉਹ ਦੂਜੀਆਂ ਚੋਣਾਂ ਵੀ ਲੜਦਾ ਹੈ ਤੇ ਐਸਜੀਪੀਸੀ ਦੀ ਚੋਣਾਂ ਜੇਕਰ ਹੁੰਦੀਆਂ ਨੇ, ਉਹ ਇਸੇ ਤੇ ਲੜ ਸਕਦੇ ਨੇ?
ਲੜਨ ਤੇ ਕੋਈ ਰੁਕਾਵਟ ਨਹੀਂ।
ਨਹੀਂ, ਪਰ ਜਦੋਂ ਉਧਰੋਂ ਅਸੀਂ ਗੁਰਦੁਆਰਾ Election Commission ਦੇ ਤਹਿਤ ਚੋਣਾਂ ਲੜਨੀਆਂ ਨੇ।
ਗੁਰਦੁਆਰਾ Election Commission ਦੇ ਕੋਈ ਇਹੋ ਜਿਹੇ ਰੂਲਸ ਨਹੀਂ ਜਿਹੜੇ ਸਟ੍ਰਿਕਟਲੀ ਲੇ ਡਾਊਨ ਕਰਦੇ ਆ। ਉਹ ਤਾਂ ਕਹਿੰਦੇ ਸਿੱਖ ਹੋਣੇ ਚਾਹੀਦੇ, ਕੈਂਡੀਡੇਟ ਅੰਮ੍ਰਿਤਧਾਰੀ ਹੋਣਾ ਚਾਹੀਦਾ, ਵੋਟਰ ਸਾਬਤ ਸਬੂਤ ਸਿੱਖ ਚਾਹੀਦਾ।
ਸਾਬਤ ਸੂਰਤ ਚਾਹੀਦਾ।
ਹਾਂ, ਤੁਹਾਨੂੰ ਲੋਕਾਂ ਨੂੰ ਕੱਢਤਾ ਫੜ ਕੇ।
ਹੂੰ
ਲੇਡੀਜ਼ 'ਚ ਮੁਸ਼ਕਲ ਪੈ ਜਾਂਦੀ ਹੈ, ਡਿਟਰਮਿਨ ਨਹੀਂ ਕਰ ਸਕਦੇ।
ਹੂੰ
ਉਹ ਫੋਟੋਆਂ ਲੱਗਣ ਤਾਂ ਦੇਖਣ ਵੀ ਭਰਵੱਟੇ ਕਿਸੇ ਨੇ ਪੱਟਿਆ ਨਹੀਂ ਪੱਟੇ।
ਹੂੰ ਹੂੰ
ਇਹ ਇਸ਼ੂਜ਼ ਬਣਾਤੇ
ਹੂੰ ਸੋ ਕੁੱਲ ਮਿਲਾ ਕੇ
ਔਰ ਉਹ ਵੀ ਇਸ ਕਰਕੇ ਬਣੇ, ਉਹ ਵੀ ਬਾਦਲ ਨੇ ਕੀਤਾ।
ਹੂੰ
ਪਹਿਲੇ ਗੁਰਦੁਆਰਾ ਐਕਟ 'ਚ ਸਹਿਜਧਾਰੀ ਸਿੱਖਾਂ ਦੀ ਵੋਟ ਸੀ।
ਹਾਂ, ਉਹ ਵੀ ਗਏ ਹੋਏ ਨੇ ਸੁਪਰੀਮ ਕੋਰਟ
ਸਹਿਜਧਾਰੀ ਸਿੱਖ, ਮੈਂ ਹੀ ਕੇਸ ਆਰਗੂ ਕੀਤਾ ਉਹਨਾਂ ਦਾ
ਜੀ, ਪਰਮਜੀਤ ਸਿੰਘ ਰਾਣੂ ਨਹੀਂ
ਹਾਂ, ਉਹਦਾ ਮੈਂ ਵਕੀਲ ਸੀ।
ਜੀ।
ਹਾਈ ਕੋਰਟੋਂ ਅਸੀਂ ਜਿੱਤੇ, ਸੁਪਰੀਮ ਕੋਰਟ ਵੀ ਜਿੱਤ ਰਹੇ ਸੀ।
ਹੂੰ ਹੂੰ
ਫਿਰ ਬਾਦਲ ਸਾਹਿਬ ਨੇ ਬੀਜੇਪੀ ਵਾਲਿਆਂ ਦੀ ਮਿੰਨਤ ਕਰਕੇ ਪਾਰਲੀਮੈਂਟ 'ਚ ਅਮੈਂਡ ਕਰਾਤਾ ਐਕਟ।
ਹੂੰ
ਫਿਰ ਇਹ ਕਹਿੰਦੇ ਸੀ ਵੀ ਅਸੈਂਬਲੀ ਨੂੰ ਤਾਂ ਅਖਤਿਆਰਾਤ ਨਹੀਂ, ਇਹ ਨਹੀਂ ਕੱਟ ਸਕਦੇ।
ਹੂੰ
ਨੋਟੀਫਿਕੇਸ਼ਨ ਨਾਲ ਕਟਾਤਾ ਸੀ ਇਹਨਾਂ ਨੇ, ਅਸੈਂਬਲੀ ਤੋਂ ਵੀ ਨਹੀਂ ਕੀਤਾ, ਨੋਟੀਫਿਕੇਸ਼ਨ ਕਰਾਤਾ ਸੀ ਵੀ ਐਗਜ਼ੈਕਟਿਵ ਐਕਟ ਨਾਲ ਨਹੀਂ ਅਮੈਂਡਮੈਂਟ ਹੋ ਸਕਦਾ ਗੁਰਦੁਆਰਾ ਐਕਟ। ਫਿਰ ਪਾਰਲੀਮੈਂਟ ਤੋਂ ਅਮੈਂਡ ਕਰਾ ਕੇ ਇਹ ਨਹੀਂ ਕਦੇ ਸੋਚਿਆ ਵੀ ਤੁਹਾਡੇ ਵੋਟਰਾਂ ਦੀ ਮੈਜੋਰਟੀ 'ਚ ਸਿੱਖ ਹੁਣ ਸਹਿਜਧਾਰੀ ਉਹ ਹੈ,
ਹੂੰ
ਕੇਸਾਧਾਰੀ ਨੰਬਰ ਘਟਦਾ ਜਾਂਦਾ, ਵੱਧ ਨਹੀਂ ਰਿਹਾ।
ਹੂੰ ਹੂੰ
ਔਰ ਇਹਨਾਂ ਦੇ ਐਟੀਟਿਊਡ ਤੋਂ, ਇਹਨਾਂ ਦੀ ਜੋ ਧਰਮ ਦੀ ਮੈਨੇਜਮੈਂਟ ਹੈ, ਜੋ ਪ੍ਰਚਾਰ ਦੇ ਸਾਧਨ ਨੇ, ਜੋ ਤੌਰ ਤਰੀਕੇ ਨੇ, ਉਹਦੇ ਨਾਲ ਗਿਣਤੀ ਬਹੁਤ ਫਾਸਟ ਘਟ ਰਹੀ ਹੈ।
ਹੂੰ ਹੂੰ ਸੋ ਅਸੀਂ ਗੱਲ ਕੀਤੀ ਹੈ Senior ਐਡਵੋਕੇਟ ਮਨਜੀਤ ਸਿੰਘ ਖਹਿਰਾ ਉਹਨਾਂ ਨਾਲ, ਜੋ ਕਿ ਕਿਸੇ ਵੇਲੇ Shiromani Akali Dal ਦੇ ਜਨਰਲ ਸਕੱਤਰ ਵੀ ਰਹੇ ਨੇ ਤੇ ਕਾਨੂੰਨੀ ਸਲਾਹਕਾਰ ਦੇ ਤੌਰ 'ਤੇ ਵੀ, ਆਫੀਸ਼ੀਅਲੀ ਵੀ ਅਨਅਫੀਸ਼ੀਅਲੀ ਵੀ ਹਮੇਸ਼ਾ ਹੀ ਇਹਨਾਂ ਦੀ ਲੋੜ Akali Dal ਨੂੰ ਰਹੀ ਹੈ। ਇੱਕ ਗੱਲ, ਇਹ ਸਾਰੀ ਗੱਲਬਾਤ ਦਾ ਨਿਚੋੜਵਾਂ ਪਹਿਲੂ ਇਹ ਹੈ ਕਿ ਕੋਈ ਵੀ ਇਹ ਕਲੇਮ ਨਹੀਂ ਕਰ ਸਕਦਾ ਕਿ ਮੈਂ ਹੀ Akali Dal ਦਾ ਕਿਸੇ ਵੀ ਰਜਿਸਟਰਡ ਪੋਲੀਟੀਕਲ ਪਾਰਟੀ ਦਾ ਵਾਰਸ ਹਾਂ। ਜੇਕਰ ਉਸੇ ਚੋਂ ਨਿਕਲ ਕੇ ਕੋਈ ਹੋਰ ਧਿਰ ਖੜ੍ਹੀ ਹੋ ਜਾਏ, ਚੋਣ ਕਮਿਸ਼ਨ ਚਾਹੇ ਤਾਂ ਇਹ ਨਿਰਣਾ ਕਰ ਸਕਦਾ। ਇਹ ਚੀਜ਼ਾਂ ਕਾਂਗਰਸ ਵੇਲੇ ਹੁੰਦੀਆਂ ਆਈਆਂ ਨੇ। ਮੇਰੇ ਖਿਆਲ 'ਚ ਇਹ ਪੁਆਇੰਟ ਕਲੀਅਰ ਕਰਨਾ ਜਿਹੜਾ ਹੈਗਾ, ਸਪਸ਼ਟ ਹੋਣਾ ਸਾਰਿਆਂ ਲਈ ਬਹੁਤ ਜ਼ਰੂਰੀ ਸੀ। ਬਹੁਤ ਸ਼ੁਕਰੀਆ ਖੈਰਾ ਸਾਹਿਬ dainiksavera ਨੂੰ ਸਮਾਂ ਦੇਣ ਵਾਸਤੇ ਜੀ।